ਲਓ ਵੀ, ਅੱਜ ਫੇਰ ਬਾਪੂ ਦੇ ਫਾਰਮ ਤੇ ਨਗ ਜਿਹੜੇ ਪਹੁੰਚੇ ਆ। ਸੋ ਮੇਲਿਆਂ ਵਾਲੀ ਬਰੀਡ ਪਹੁੰਚੀ ਸੀ ਕੱਟੀ, ਤੁਸੀਂ ਵੇਖ ਸਕਦੇ ਆ। 1.5 ਸਾਲ ਦੀ ਕੱਟੀ ਦੀ ਉਮਰ ਆ ਤੇ ਜੇ ਕੋਈ ਵੀਰ ਇਹਨੂੰ ਸਾਂਭ ਲਵੇ ਚੰਗੀ ਤਾਂ ਕਿਸੇ ਸਮੇਂ ਦੱਸੂਗੀ ਵੀ ਇਹ ਕੀ ਚੀਜ਼ ਆ ਕਰਮਾਂ ਵਾਲੀ। ਸੋ ਤੁਸੀਂ ਦੇਖ ਸਕਦੇ ਆ, ਪੂਰੀ ਗੋਲ ਪਈ ਆ। ਬਾਪੂ ਦੇ ਦੱਸਣ ਮੁਤਾਬਕ ਨਹੀਂ, ਕਹਿਣ ਮੁਤਾਬਕ ਨਹੀਂ, ਵੇਖੋ, ਵੇਖ ਕੇ ਨਿਰਖ ਪਰਖ ਕਰਕੇ ਖਰੀਦੋ, ਤੁਸੀਂ ਕਹੋਗੇ ਕਿ ਵਾਕਿਆ ਬਾਪੂ ਕੋਲੇ ਨਗੀਨਾ ਆਇਆ। ਲੈ ਚੱਲ ਬਾਪੂ, ਬੰਨ੍ਹੀ ਚੱਲ, ਆਪਾਂ ਸ਼ਾਰਟ ਪਾਉਣ ਲੱਗੇ ਆ। ਉਹ ਸ਼ਾਰਟ ਦੇ ਵਿੱਚ ਆਪਾਂ ਤੋਰ ਫੇਰ ਕੇ ਵਿਖਾਤੀਆਂ ਸਾਰਿਆਂ ਨੂੰ। ਤੇ ਅਡਰ ਉਡਰ ਦੀ ਕਿਵੇਂ ਬਾਪੂ, ਓਕੇ ਆ?
ਮੈਂ ਕਹਿੰਦਾ ਅਡਰ ਦੀ ਓਕੇ ਯਾਰ, ਵੇਖ ਭਾਵੇਂ ਉਵੇਂ ਬਹਿ ਜਾ ਥੱਲੇ।
ਪੂਛ ਚੱਕ ਕੇ ਖੜਦੀ ਕਰਮਾਂ ਵਾਲੀ, ਇਹ ਬਲੱਡ ਨਹੀਂ ਮਿਲਦਾ ਦੋਸਤੋ, ਆ ਮਿਲਕ ਵੇਨ ਉਦਾਂ ਹੀ ਤੁਸੀਂ ਦੂਰੋਂ ਦੇਖ ਸਕਦੇ ਆ।
ਮਿਲਕ ਵੇਨ ਦੇਖੋ ਇਹਦੀ।
ਠੀਕ ਆ।
ਕੋਈ ਚੋਬਾ ਨਹੀਂ ਲੱਗਾ ਹੋਊਗਾ ਨਾਲ।
ਠੀਕ ਆ, ਠੀਕ ਆ। ਕਰਮਾਂ ਵਾਲੀ ਵਾਕਿਆ ਸਿਰਾ ਕਰਾ ਦੂਗੀ। ਬਾਪੂ, ਕਿੰਨਾ ਕੁ ਦੁੱਧ ਵਾ ਸੀ ਇਹਦੀ ਮਾਂ ਥੱਲੇ?
ਇਹਦੇ ਮਾਂ ਥੱਲੇ ਸੀਗਾ 13.5, 14 ਲੀਟਰ ਦੁੱਧ।
ਅੱਛਾ।
ਹਾਂਜੀ।
ਠੀਕ ਆ, ਲਿਆ ਫਿਰ 2 ਨੰਬਰ ਵਾਲੀ ਵੀ ਵਿਖਾ ਦੇ ਇਹਨੂੰ ਕੱਢ ਕੇ। ਇਹਦੀ ਉਮਰ ਕਿੰਨੀ ਹੋਊਗੀ?
ਸਵਾ ਸਾਲ ਦੀ ਆ ਬੂਰੀ।
ਅੱਛਾ, ਇਹ ਸਵਾ ਠੀਕ ਆ।
1.5 ਸਾਲ ਦੀ, ਉਹ 1.5 ਸਾਲ ਦੀ ਆ।
ਚੱਲ ਦੂਜੀ ਖੋਲ੍ਹ ਲਾ, ਬਾਹਲੀ ਲੰਮੀ ਹੋ ਜਾਣੀ ਵੀਡੀਓ। ਇਹਦੀ ਕਿੰਨੀ ਉਮਰ ਆ?
ਇਹ ਵੀ 1.5 ਸਾਲ ਦੀ।
ਇਹ 1.5 ਸਾਲ ਦੀ, ਉਹ ਦੂਜੀ ਸਵਾ ਸਾਲ ਦੀ, ਇਹ 1.5 ਠੀਕ ਆ, ਲੈ ਚੱਲ।
ਸਵਾ ਸਾਲ ਦੀ।
ਲਓ ਦੋਸਤੋ,
ਇਹ ਪਹਿਲੀ ਬੂਰੀ ਆ ਜਿਹਨੂੰ ਕਹਿੰਦੇ ਤੇਲੀ ਬੂਰੀਆਂ ਪਹਿਲੀਆਂ।
ਅੱਛਾ।
ਇਹ ਕਰਮਾਂ ਵਾਲੀਆਂ ਉਹ ਆ।
ਅੱਛਾ, ਤੇਲੀ ਬੂਰੀ ਆ ਗਈ।
ਹਾਂ, ਪੂਰੀ ਪਲੀ ਇਹ ਵੀ।
ਠੀਕ ਆ।
ਸਿੰਗ ਸੁੰਗ ਦੀ ਕੁਆਲਿਟੀ ਵੇਖ ਇਹਦੀ।
ਨਹੀਂ, ਵਾਕਿਆ ਐ ਗੋਲ ਪਈ ਆ ਕਰਮਾਂ ਵਾਲੀ। ਤੇ ਬਾਪੂ ਫਿਰ ਲੈ ਆਇਆ ਇਹਨੂੰ, ਕਿੰਨਾ ਕੁ ਦੁੱਧ ਵਾ ਸੀਗਾ?
ਇਹਦੀ ਮਾਂ ਥੱਲੇ 14, 13, 14 ਲੀਟਰ ਦੁੱਧ ਦਾ ਰਿਕਾਰਡ।
ਤੇ ਕੋਈ ਮਾਂ ਬੂਰੀ ਸੀ ਕਿ ਠੀਕ ਆ, ਪੱਕੀ ਬੂਰੀ ਸੀ?
ਹਾਂ, ਬੂਰੀ, ਬੂਰੀ, ਬੂਰੀ। ਪੱਕੀ, ਪੱਕੀ ਬੂਰੀ ਸੀ, ਪੱਕੀ ਬੂਰੀ। ਝੋਲੀ ਵਾਲੀ ਮੱਝ ਸੀ ਇਹਦੀ ਮਾਂ ਜਿਹੜੀ ਝੋਲੀ ਵਾਲੀ।
ਲੈ ਚੱਲ ਬਾਪੂ, ਲੈ ਚੱਲ। ਸੋ ਦੇਖ ਸਕਦੇ ਹੋ ਤੁਸੀਂ ਦੋਸਤੋ, ਬਾਪੂ ਸ਼ੌਂਕੀ ਬੂਰੀਆਂ ਦਾ, ਪਤੰਦਰ ਪਤਾ ਨਹੀਂ ਕਿੱਥੋਂ ਲੱਭ ਲਿਆਉਣਾ ਬਾਪੂ, ਕਿਧਰੀ ਖਾਣ।
ਬਾਰਡਰ ਏਰੀਏ 'ਚ ਲੱਭ ਲਈਦੀਆਂ ਬਰੀਡਾਂ ਹੌਲੀ ਹੌਲੀ ਫਿਰ ਤੁਰ ਕੇ।
ਹਾਂ ਕਿਤੇ ਲੱਗਦਾ ਕੋਈ।
ਹਾਂ। ਜਿੱਥੇ ਮੈਨੂੰ ਮਿਲ ਜੇ ਉੱਥੇ ਹੀ ਫਿਰ ਕਹਿ ਦਈਦਾ ਮਿੱਤਰਾ ਲੈ ਚੱਲੀਏ।
ਹਾਂ।
ਜਿਹੜਾ ਲੈ ਗਿਆ ਬੂਰੀ ਉਹੀ ਖਾਊ ਦੁੱਧ 'ਚ ਕੁੱਟ ਕੇ ਚੂਰੀ।
ਲਿਆ ਫਿਰ ਦੂਜੀ ਵੀ। ਹਾਂ, ਇਹਦੇ ਸੂਹ ਤੇ ਵੀ ਆ ਗਿਆ ਨਿਸ਼ਾਨ। ਬਾਪੂ ਤਸੱਲੀ ਕਰਾਉਂਦਾ ਸਾਰੇ ਪਾਸਿਓਂ। ਆਹ ਵੇਖੋ ਥਣਾਂ ਦੀ ਦੋਸਤੋ, ਥਣ ਤਾਂ ਬਾਪੂ ਸਿਰਾ ਬੂਰੀਆਂ ਨੂੰ ਲੱਗੇ ਹੁੰਦੇ ਆ।
ਸੂਹ ਤੇ ਵੀ ਨਿਸ਼ਾਨ ਹੈਗਾ ਥੋੜਾ।
ਠੀਕ ਆ, ਇਹਨੂੰ ਵੀ ਮਾੜਾ ਜਿਹਾ ਗੇੜਾ ਕਢਾ ਹੀ ਦੇ ਹਾਂ ਯਾਰ, ਇਹਨੂੰ ਲਿਆ ਮਾੜਾ ਜਿਹਾ।
ਇੱਧਰ ਆ।
ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ, ਕਈ ਵਾਰੀ ਤਿੰਨਾਂ ਦਾ ਹੀ ਸੌਦਾ ਹੋ ਜਾਂਦਾ।
ਤਾਂ ਤਿੰਨੇ ਲੈ ਜਾਊਗਾ ਤਾਂ ਮਾਣ ਤਾਣ ਫੁੱਲ ਕਰ ਦਿਆਂਗੇ।
ਠੀਕ ਆ। ਲਓ ਵੀ ਦੋਸਤੋ, ਕਰਮਾਂ ਵਾਲੀ ਇਹ ਵੀ ਚੰਗੀ ਆ। ਇਹ ਤੇਲੀ ਬੂਰੀ ਆ ਗਈ ਪੱਕੀ, ਲੈ ਆ ਇਹਨੂੰ ਮੋੜ ਲਿਆ ਬਸ, ਆਪਾਂ ਤੋਰ ਫੇਰ ਕੇ ਨਾ ਜੱਜਮੈਂਟ ਹੋ ਜਾਂਦੀ ਪਸ਼ੂ ਦੀ ਕਿ ਪਸ਼ੂ ਕਿੱਡਾ ਕੁ ਆ।
ਤੇਲੀ ਬੂਰੀ ਆ ਇਹ, ਤੇਲੀ ਬੂਰੀ। ਯਾਰ ਕੋਈ ਫਾਲਟ ਹੀ ਨਹੀਂ, ਮੈਂ ਚੈੱਕ ਕਰਕੇ ਲਿਆਉਣਾ, ਉਹ ਆਪਾਂ ਗਾਰੰਟੀ ਦਿਆਂਗੇ।
ਠੀਕ ਆ।
ਹਾਂਜੀ, ਫਾਰਮ 'ਚ ਆ ਕੇ ਚੈੱਕ ਕਰੋ, ਤੋਰੋ, ਥਣ ਚੈੱਕ ਕਰੋ।
ਠੀਕ ਆ ਬਾਪੂ।
ਦੰਦ ਵੇਖੋ, ਕੰਨ ਵੇਖੋ ਇਹਦੇ ਚਾਰ ਚਫੇਰਿਓਂ ਵੀ ਕੋਈ ਨਾਲ ਹੰਜੀਰ ਤਾਂ ਨਹੀਂ।
ਲੈ ਚੱਲ, ਕਰਮਾਂ ਵਾਲੀ। ਇਹ ਵੀ ਦੱਸੂਗੀ ਕੀ ਚੀਜ਼ ਆ। ਸੋ ਦੋਸਤੋ, ਬਹੁਤ ਹੀ ਟੌਪ ਕਲਾਸ ਬੂਰੀ ਸੀਗੀ ਜਿਹੜੀ ਬਾਪੂ ਦੇ ਫਾਰਮ ਤੇ ਆਈ। ਤੇ ਬਾਪੂ, ਇੱਕ ਵਾਰੀ ਆਪਣਾ ਐਡਰੈਸ ਤੇ ਨਾਂ ਬੋਲ ਦੇ।
ਮੇਰਾ ਨਾਂ ਹੈਗਾ ਸਵਰਨ ਸਿੰਘ ਢਿੱਲੋਂ।
ਅੱਛਾ।
ਪਿੰਡ ਮਿਲਕ ਕਾਲੀਆਂ।
ਅੱਛਾ।
ਡਿਸਟ੍ਰਿਕਟ ਮੋਗਾ।
ਠੀਕ ਆ।
ਹਾਂਜੀ, ਨੇੜੇ ਪਿੰਡ ਮਿਲਕ ਕਾਲੀਆਂ ਦੇ ਧਰਮਕੋਟ ਸ਼ਹਿਰ ਲੱਗਦਾ।
ਅੱਛਾ।
ਇੱਧਰ ਕੋਟ ਈਸੇ ਖਾਂ ਸੈਂਟਰ 'ਚ, ਇੱਧਰ ਫਤਿਹਗੜ੍ਹ ਪੰਜਤੂਰ।
ਠੀਕ ਆ।
ਹਾਂਜੀ।
ਸੋ ਦੋਸਤੋ, ਇਹੀ ਬਾਪੂ ਦੇ ਕੋਲੇ ਨਗੀਨੇ, ਇਹਨਾਂ ਦੀ ਪ੍ਰੋਪਰ ਵੀਡੀਓ ਆ ਹੀ ਜਾਣੀ ਆ ਤੇ ਤੁਸੀਂ ਕਰਿਓ ਸੰਪਰਕ।